ਜਿੰਦਾਬਾਦ! ਗਹਿਰੀ ਸਾਹਿਬ, ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ। ਬਾਬਾ ਸਾਹਿਬ, ਤੁਹਾਡੀ ਨੇਕ ਕਮਾਈ, ਬਾਬਾ ਸਾਹਿਬ, ਤੁਹਾਡੀ ਸੋਚ ਤੇ, ਬਾਬਾ ਸਾਹਿਬ, ਤੁਹਾਡੀ ਸੋਚ ਤੇ। ਨੈਸ਼ਨਲ ਦਲਿਤ ਮਹਾਂਪੰਚਾਇਤ ਜਿੰਦਾਬਾਦ! ਕੇਕੇਸੀ ਕਾਂਗਰਸ ਪਾਰਟੀ ਜਿੰਦਾਬਾਦ! ਗਹਿਰੀ ਜਿੰਦਾਬਾਦ! ਨੈਸ਼ਨਲ ਦਲਿਤ ਮਹਾਂਪੰਚਾਇਤ ਜਿੰਦਾਬਾਦ! ਗਹਿਰੀ ਸਾਹਿਬ, ਸੰਘਰਸ਼ ਕਰੋ! ਗਹਿਰੀ ਸਾਹਿਬ, ਸੰਘਰਸ਼ ਕਰੋ!
ਸਵਾਗਤ ਹੈ। ਮੈਂ ਬਿਆਨ ਸਿੰਘ ਸਿੱਧੂ। ਅੱਜ ਅਸੀਂ ਇੱਥੇ ਸਰਕਟ ਹਾਊਸ ਬਠਿੰਡਾ ਵਿਖੇ ਪਹੁੰਚੇ ਹਾਂ, ਜਿੱਥੇ ਨੈਸ਼ਨਲ ਦਲਿਤ ਮਹਾਂਪੰਚਾਇਤ ਦੇ ਪ੍ਰਮੁੱਖ ਆਗੂ, ਜਿਨ੍ਹਾਂ ਵਿੱਚ ਸਰਦਾਰ ਬੋਹੜ ਸਿੰਘ ਜੀ ਤੇ ਉਹਨਾਂ ਦੀ ਹੋਰ ਜਿਹੜੀ ਸਾਰੀ ਟੀਮ ਹੈ ਤੇ ਨਾਲ ਇਹਨਾਂ ਦੇ ਜਿਹੜੇ ਚੇਅਰਮੈਨ ਸਾਹਿਬ ਨੇ ਕਿਰਨਦੀਪ ਸਿੰਘ ਗਹਿਰੀ ਜੀ, ਉਹਨਾਂ ਨੇ ਇੱਕ ਮੀਟਿੰਗ ਕੀਤੀ ਹੈ। ਮੀਟਿੰਗ ਕਿਸ ਸੰਬੰਧ ਵਿੱਚ ਹੈ, ਕੀ ਹੈ, ਕਿ ਸਰਕਾਰ ਦਾ ਏਜੰਡਾ ਹੈ, ਨੈਸ਼ਨਲ ਪਾਲਿਸੀ ਦਾ ਏਜੰਡਾ ਹੈ ਜਾਂ ਪੰਜਾਬ ਸਟੇਟ ਦਾ ਹੈ? ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਉਹਨਾਂ ਨੂੰ ਵੀ ਅੱਜ ਦੀ ਮੀਟਿੰਗ ਦਾ ਕੀ ਮੁੱਖ ਏਜੰਡਾ ਸੀ। ਹਾਂਜੀ ਗਹਿਰੀ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਸੀ ਉਹਦਾ ਕੀ ਏਜੰਡਾ ਹੈ?
ਦੇਖੋ, ਅੱਜ ਦੀ ਜਿਹੜੀ ਮੀਟਿੰਗ ਹੈ ਨੈਸ਼ਨਲ ਦਲਿਤ ਮਹਾਂਪੰਚਾਇਤ ਦੀ ਤੇ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਦੇ ਆਗੂਆਂ ਦੀ ਅਸੀਂ ਮੀਟਿੰਗ ਬੁਲਾਈ ਹੈ। ਜਿਹੜਾ ਅੱਜ ਦਾ ਏਜੰਡਾ ਹੈ, ਬੜਾ ਭਿਆਨਕ ਫੈਸਲਾ, ਸੰਵਿਧਾਨ ਵਿਰੋਧੀ ਫੈਸਲਾ, ਗਰੀਬ ਵਿਰੋਧੀ ਫੈਸਲਾ, ਦਲਿਤ ਵਿਰੋਧੀ ਫੈਸਲਾ, ਮਿਨੋਰਟੀ ਵਿਰੋਧੀ ਫੈਸਲਾ ਭਾਰਤੀ ਜਨਤਾ ਪਾਰਟੀ ਦੇ ਆਰਐਸਐਸ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਭਾਰਤ ਦੇਸ਼ ਦਾ ਚੋਣ ਕਮਿਸ਼ਨ ਲੈ ਰਿਹਾ ਹੈ। ਮੇਰੇ ਕੋਲ ਆ ਹੱਥ ਦੇ ਵਿੱਚ ਅੱਜ ਦਾ ਅਖਬਾਰ ਵੀ ਫੜਿਆ, ਕਈ ਦਿਨਾਂ ਤੋਂ ਚਰਚਾ ਚੱਲ ਰਹੀ ਸੀ। ਇਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਚੋਣ ਕਮਿਸ਼ਨ ਕਹਿੰਦਾ ਹੈ ਕਿ 2 ਕਰੋੜ 94 ਲੱਖ ਲੋਕਾਂ ਦੀ ਜਿਹੜੀ ਹੈ ਵੋਟਾਂ ਬਿਹਾਰ ਦੇ ਵਿੱਚ ਉਹਦੀ ਜਾਂਚ ਕਰਾਉਣ ਦੀ ਲੋੜ ਹੈ। ਇਹ ਕਹਿੰਦੇ ਵੀ ਹੁਣ ਜਿਹੜਾ ਵੋਟ ਪਾਉਣ ਦਾ ਹੱਕ ਹੈਗਾ, ਉਹ ਆਧਾਰ ਕਾਰਡ, ਰਾਸ਼ਨ ਕਾਰਡ, ਪਹਿਚਾਣ ਪੱਤਰ ਨਹੀਂ ਮੰਨਿਆ ਜਾਊਗਾ। ਪਹਿਲਾਂ ਤਾਂ ਆਧਾਰ ਕਾਰਡ ਬਣਾਉਣ ਵਾਸਤੇ ਸਰਕਾਰ ਨੇ ਪੂਰਾ ਜ਼ੋਰ ਲਾਇਆ, ਆਧਾਰ ਕਾਰਡ ਨੂੰ ਹਰ ਜਗ੍ਹਾ ਦੇ ਉੱਤੇ ਮਾਨਤਾ ਦੇਣ ਦਾ ਕੰਮ ਕੀਤਾ। ਹੁਣ ਬਈ ਚੋਣ ਕਮਿਸ਼ਨ ਕਹਿੰਦਾ ਹੈ ਕਿ ਬਿਹਾਰ ਦੇ ਵਿੱਚ ਨਵੀਂ ਸੂਚੀ ਜਿਹੜੀ ਬਣੂਗੀ, ਵੋਟ ਪਾਉਣ ਦਾ ਅਧਿਕਾਰ ਉਹਨੂੰ ਹੋਊਗਾ ਜਿਹੜਾ 10 ਪੜ੍ਹਿਆ ਹੋਊਗਾ, ਵੋਟ ਪਾਉਣ ਦਾ ਅਧਿਕਾਰ ਉਹਨੂੰ ਹੋਊਗਾ ਜਿਹਦੇ ਕੋਲ ਜਨਮ ਪੱਤਰੀ ਹੋਊਗੀ, ਵੋਟ ਪਾਉਣ ਦਾ ਅਧਿਕਾਰ ਉਹਨੂੰ ਹੋਊਗਾ ਜਿਹਦੇ ਕੋਲ ਜ਼ਮੀਨ ਹੋਊਗੀ, ਵੋਟ ਪਾਉਣ ਦਾ ਅਧਿਕਾਰ ਉਹਨੂੰ ਹੋਊਗਾ ਜਿਹਦੇ ਕੋਲ ਮਕਾਨ ਦੀ ਰਜਿਸਟਰੀ ਹੋਊਗੀ। ਸੋ ਇਸ ਤਰ੍ਹਾਂ ਕਰਕੇ ਇਦਾਂ ਦਾ ਜਿਹੜਾ ਸਾਰਾ ਸਿਸਟਮ ਬਣਾਇਆ ਹੈ। ਤੋ ਮੈਂ ਭਾਰਤ ਦੇ ਚੋਣ ਕਮਿਸ਼ਨ ਨੂੰ ਗੱਲ ਕਹਿਣੀ ਚਾਹੁੰਦਾ ਭਾਰਤ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ ਤੇ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਦੇਸ਼ ਦੇ ਵਿੱਚ 80% ਤੋਂ ਵੱਧ ਲੋਕਾਂ ਦੇ ਕੋਲੇ ਜਨਮ ਸਰਟੀਫਿਕੇਟ ਨਹੀਂ ਹੋਣੇ। ਪੰਜਾਬ ਦੇ ਵਿੱਚ ਵੀ ਜਨਮ ਸਰਟੀਫਿਕੇਟ ਘੱਟੋ ਘੱਟ 90% ਲੋਕਾਂ ਦੇ ਕੋਲੇ ਨਹੀਂ ਹੋਣੇ, ਪੁਰਾਣਿਆਂ ਕੋਲ। ਜੇ ਨਵਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹਾਲਾਤ ਇਹ ਨੇ ਕਿ ਜਨਮ ਸਰਟੀਫਿਕੇਟ ਬਣਾਉਣ ਵਾਸਤੇ ਬੰਦੇ ਨੂੰ ਬਹੁਤ ਜਦੋਜਹਿਦ ਕਰਨੀ ਪੈਂਦੀ ਹੈ ਔਰ ਜਨਮ ਸਰਟੀਫਿਕੇਟ ਦੇ ਵਿੱਚ ਨਾਮ ਚੇਂਜ ਕਰਾਉਣ ਵਾਸਤੇ, ਇੱਕ ਅੱਖਰ ਬਦਲਣ ਵਾਸਤੇ 10-10 ਸਾਲ ਬੰਦੇ ਧੱਕੇ ਖਾਂਦੇ ਰਹਿੰਦੇ ਆ। ਇਹ ਮੁੱਖ ਮੰਤਰੀ ਪੰਜਾਬ ਆਪਦੀ ਸਟੇਟਮੈਂਟ ਦੇ ਵਿੱਚ ਭਗਵੰਤ ਮਾਨ ਜੀ ਆਪ ਕਹਿ ਰਹੇ ਹੈ, ਇੱਕ ਜਗ੍ਹਾ ਤੁਸੀਂ ਸੁਣਿਆ ਹੋਣਾ ਬਈ ਇਹ ਸ਼ਰਤਾਂ ਰੱਖ ਕੇ, ਜਨਮ ਮਿਤੀ ਸਰਟੀਫਿਕੇਟ ਦੀਆਂ ਸ਼ਰਤਾਂ, ਜ਼ਮੀਨ ਦੀਆਂ ਸ਼ਰਤਾਂ, ਇਹ ਸਾਰੀਆਂ ਸ਼ਰਤਾਂ ਰੱਖ ਕੇ ਚੋਣ ਕਮਿਸ਼ਨ ਸੰਵਿਧਾਨ ਵਿਰੋਧੀ ਫੈਸਲਾ ਕਰਨ ਜਾ ਰਿਹਾ ਹੈ। ਇਨਡਾਇਰੈਕਟਲੀ ਯਾਨੀ ਕਿ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਭਾਰਤ ਦੇ ਸੰਵਿਧਾਨ ਦੇ ਉੱਪਰ ਵੱਡਾ ਹਮਲਾ ਕਰ ਰਹੀ ਹੈ ਤੇ ਦੇਸ਼ ਦੀ ਵੱਡੀ ਆਬਾਦੀ 85% 90% ਜਿਹੜੀ ਆਬਾਦੀ ਹੈ, ਉਸ ਆਬਾਦੀ ਨੂੰ ਵੋਟ ਦੇ ਅਧਿਕਾਰ ਤੋਂ ਸੱਖਣਾ ਕਰਨ ਜਾ ਰਹੀ ਹੈ। ਤੋ ਇਸ ਕਰਕੇ 20 ਜੁਲਾਈ ਨੂੰ ਅਸੀਂ ਇੱਥੇ ਕਾਨਫਰੰਸ ਕਰ ਰਹੇ ਹਾਂ। 20 ਜੁਲਾਈ ਤੱਕ ਅਸੀਂ ਲੋਕਾਂ ਨੂੰ ਚੇਤਨ ਕਰਾਂਗੇ ਇਸ ਗੱਲ ਲਈ। ਮੈਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ, ਆਪੋਜੀਸ਼ਨ ਦੀਆਂ ਸਾਰੀਆਂ ਪਾਰਟੀ ਦੀਆਂ ਲੀਡਰਸ਼ਿਪ ਨੂੰ ਇਹ ਕਹਿਣਾ ਚਾਹੂੰਗਾ ਕਿ ਸਾਨੂੰ ਚੋਣ ਕਮਿਸ਼ਨ ਦੇ ਇਸ ਫੈਸਲੇ ਦੇ ਖਿਲਾਫ ਦੇਸ਼ ਵਿਆਪੀ ਅੰਦੋਲਨ ਜਿਹੜਾ ਹੈ ਉਹ ਸ਼ੁਰੂ ਕਰਨਾ ਚਾਹੀਦਾ ਹੈ। ਔਰ ਕਿਉਂਕਿ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਵੋਟ ਦਾ ਅਧਿਕਾਰ ਹਰ ਇੱਕ ਨੂੰ ਦੇ ਕੇ, ਚਾਹੇ ਕੋਈ ਅਨਪੜ੍ਹ ਹੈ, ਚਾਹੇ ਕੋਈ ਪੜ੍ਹਿਆ ਲਿਖਿਆ ਹੈ, ਚਾਹੇ ਕੋਈ ਜ਼ਮੀਨ ਹੈ ਕਿਸੇ ਕੋਲ ਨਹੀਂ ਹੈਗੀ ਹੈ, ਸਾਰਿਆਂ ਨੂੰ ਬਰਾਬਰ ਦਾ ਹੱਕ ਦੇ ਕੇ ਸਾਰਿਆਂ ਨੂੰ ਬਰਾਬਰਤਾ ਲਿਆਉਣ ਦਾ ਯਤਨ ਕੀਤਾ ਸੀ। ਭਾਵੇਂ ਬਰਾਬਰਤਾ ਨਹੀਂ ਆਈ, ਜਾਤ ਪਾਤ ਦਾ ਬੋਲਬਾਲਾ, ਊਚ ਨੀਚ ਦਾ ਬੋਲਬਾਲਾ ਅੱਜ ਵੀ ਹੈ, ਵਿਤਕਰੇਬਾਜ਼ੀ ਅੱਜ ਵੀ ਹੈ, ਮਿਨੋਰਟੀ ਨਾਲ ਵਿਤਕਰੇਬਾਜ਼ੀ ਅੱਜ ਵੀ ਹੈ, ਪਰ ਵੋਟਾਂ ਦੇ ਦਿਨਾਂ 'ਚ ਕਿਤੇ ਨਾ ਕਿਤੇ ਅਮੀਰ ਜਿਹੜੇ ਲੋਕ ਹੈਗੇ ਆ, ਤਕੜੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਇੱਕ ਵਾਰ ਜ਼ਰੂਰ ਗਰੀਬ ਗੁਰਬੇ ਲੋਕਾਂ ਦੇ ਘਰਾਂ ਵਿੱਚ ਆ ਕੇ ਵੋਟ ਮੰਗਣ ਵਾਸਤੇ ਆਉਣਾ ਪੈਂਦਾ ਹੈ। ਤਾਂ ਬਾਬਾ ਸਾਹਿਬ ਅੰਬੇਡਕਰ ਨੇ ਤਾਂ ਹੀ ਕਿਹਾ ਸੀ ਕਿ ਪਹਿਲਾਂ ਜਿਹੜੇ ਰਾਜੇ ਸੀ ਉਹ ਰਾਣੀਆਂ ਦੇ ਪੇਟ 'ਚੋਂ ਪੈਦਾ ਹੁੰਦੇ ਸੀ, ਮੈਂ ਪੀਪਿਆਂ ਦੇ ਵਿੱਚੋਂ, ਬਕਸਿਆਂ ਦੇ ਵਿੱਚੋਂ ਰਾਜੇ ਜਿਹੜੇ ਆ ਪੈਦਾ ਹੋਣ ਲਾ ਦੂੰਗਾ। ਅੱਜ ਉਹ ਕੀ ਕਹਿੰਦੇ ਵੋਟ ਮਸ਼ੀਨਾਂ, ਪਹਿਲਾਂ ਚੋਣ ਕਮਿਸ਼ਨ ਨੇ, ਭਾਰਤ ਸਰਕਾਰ ਨੇ, ਬੀਜੇਪੀ ਨੇ ਈਵੀਐਮ ਦੇ ਰਾਹੀਂ ਦੇਸ਼ ਦੇ ਲੋਕਤੰਤਰ ਨੂੰ ਲੁੱਟਿਆ, ਲੋਕਤੰਤਰ ਦਾ ਕਤਲ ਕੀਤਾ, ਸਾਰੇ ਲੋਕ ਤਰਾਸ ਤਰਾਸ ਕਰ ਰਹੇ, ਰੌਲਾ ਪਾ ਰਹੇ ਆ। ਹੁਣ ਜਦੋਂ ਈਵੀਐਮ ਦੇ ਖਿਲਾਫ ਮੂਵਮੈਂਟ ਖੜੀ ਹੋ ਗਈ ਤਾਂ ਹੁਣ ਚੋਣ ਕਮਿਸ਼ਨ ਦੇ ਰਾਹੀਂ ਆਹ ਫੈਸਲਾ ਲਿਆ ਕੇ ਬੀਜੇਪੀ ਤੇ ਆਰਐਸਐਸ ਸੱਤਾ ਤੇ ਕਾਬਜ ਰਹਿਣਾ ਚਾਹੁੰਦੀ ਹੈ, ਜਿਹੜਾ ਇਹ ਸੁਪਨਾ ਦੇਸ਼ ਵਾਸੀ ਪੂਰਾ ਨਹੀਂ ਹੋਣ ਦੇਣਗੇ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਇੱਕ ਲੈਂਡ ਪੂਲਿੰਗ ਐਕਟ ਲਿਆ ਰਹੀ ਹੈ। ਉਹਨੇ ਲਾਗੂ ਕੀਤਾ ਕਿ ਜ਼ਮੀਨ ਲਵਾਂਗੇ ਤੇ ਜ਼ਮੀਨ ਜਿਹਦਾ ਮਾਲਕ ਹੋਊਗਾ ਉਹਨੂੰ ਕੁਝ ਪਰਸੈਂਟ ਉਸ ਦੇ ਵਿੱਚ, ਬਿਜ਼ਨਸ ਦੇ ਵਿੱਚ ਹਿੱਸੇਦਾਰ ਬਣਾਵਾਂਗੇ। ਮੈਂ ਭਗਵੰਤ ਮਾਨ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਐਂਡ ਕੰਪਨੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਉਸ ਜ਼ਮੀਨ ਨਾਲ ਜੁੜੇ ਹੋਏ ਮਜ਼ਦੂਰ ਹੈ, ਜਿਹੜੇ ਮਜ਼ਦੂਰ ਉੱਥੇ ਖੇਤੀ ਕਰਕੇ, ਕੰਮ ਧੰਦਾ ਕਰਕੇ ਆਪਦਾ ਪੇਟ ਪਾਲਦੇ ਆ, ਉਹਨਾਂ ਦੇ ਲਈ ਕੀ ਸਟੈਂਡ ਹੈ ਜੀ ਤੁਹਾਡਾ? ਜਾਂ ਤਾਂ ਤੁਸੀਂ ਇਹ ਕਹੋ ਕਿ ਮਜ਼ਦੂਰਾਂ ਦੇ ਲਈ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਂਗੇ, ਜਿਹੜੇ ਜ਼ਮੀਨ ਕਿਸਾਨ ਦੀ ਜਾ ਰਹੀ ਹੈ, ਉਹਦੇ ਪਰਿਵਾਰ ਦੇ ਲਈ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਂਗੇ। ਪਰ ਇਸ ਤਰ੍ਹਾਂ ਦੇ ਲਾਰੇ ਬਹੁਤ ਵਾਰ ਲੋਕਾਂ ਨੂੰ ਲਾਏ ਗਏ ਹੈ। ਲਹਿਰਾ ਥਰਮਲ ਦੇਖ ਲਈਏ, ਬਠਿੰਡਾ ਥਰਮਲ ਦੇਖ ਲਈਏ, ਹੋਰ ਬਹੁਤ ਸਾਰੇ ਜਦੋਂ ਲਾਰੇ ਬਣਦੇ ਉਦੋਂ ਕਹਿੰਦੇ ਤੁਹਾਡੇ ਬੱਚਿਆਂ ਨੂੰ ਨੌਕਰੀ ਦੇਵਾਂਗੇ, ਪਰ ਪੁੱਛਦਾ ਮੁੜ ਕੇ ਕੋਈ ਨਹੀਂ। ਉਸ ਕਰਕੇ ਲੈਂਡ ਪੂਲਿੰਗ ਐਕਟ ਨੂੰ ਲਿਆ ਕੇ ਜਿਹੜਾ ਇਹ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਪੰਜਾਬ ਵਾਸੀਆਂ ਦੇ ਨਾਲ ਧੋਖਾ ਹੋ ਰਿਹਾ, ਇਹਦੇ ਲਈ ਸੁਚੇਤ ਵੀ ਸਾਨੂੰ ਪੰਜਾਬ ਵਾਸੀਆਂ ਨੂੰ ਰਹਿਣ ਦੀ ਲੋੜ ਹੈ। 20 ਜੁਲਾਈ ਦੀ ਕਾਨਫਰੰਸ ਅਸੀਂ ਬਠਿੰਡੇ ਜਿਹੜੀ ਕਰ ਰਹੇ ਹਾਂ, ਇਹਦੇ 'ਚ ਜਿੱਥੇ ਆਹ ਮੁੱਦੇ ਦੋਨੇ ਵਿਚਾਰਾਂਗੇ, ਉੱਥੇ ਵੱਡਾ ਮਸਲਾ ਇਹ ਵੀ ਹੈ, ਕੁਝ ਪ੍ਰਸ਼ਾਸਨ ਦੇ ਅਧਿਕਾਰੀ ਦਲਿਤਾਂ ਨੂੰ, ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕਰਦੇ ਆ। ਜ਼ਿਆਦਤੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ, ਲੋਕਾਂ ਦੀਆਂ ਦਰਖਾਸਤਾਂ ਦਫ਼ਤਰਾਂ ਦੇ ਵਿੱਚ ਪੈਂਡਿੰਗ ਪਈਆਂ, ਬਿਨਾਂ ਬੁਲਾਏ ਦਰਖਾਸਤਾਂ ਨੂੰ ਫਾਈਲ ਕਰ ਦਿੱਤਾ ਜਾਂਦਾ ਹੈ। ਜੋ ਕਹਿੰਦੇ ਹਾਈ ਕੋਰਟ ਨੇ ਕਹਿਤਾ 14 ਦਿਨਾਂ ਦੇ ਵਿੱਚ ਦਰਖਾਸਤ ਫਾਈਲ ਕਰੋ, ਦਰਖਾਸਤ ਦਾ ਫੈਸਲਾ ਕਰੋ। ਬਈ ਕੋਰਟ ਨੇ ਤਾਂ ਇਹ ਕਿਹਾ ਕਿ 14 ਦਿਨਾਂ 'ਚ ਦਰਖਾਸਤ ਦਾ ਫੈਸਲਾ ਕਰੋ, ਐ ਨਹੀਂ ਕਿਹਾ ਕਿ ਤੁਸੀਂ ਜਿਹੜਾ ਬੰਦਾ ਮਦਈ ਆ ਉਹਨੂੰ ਬਿਨਾਂ ਬੁਲਾਏ ਦਰਖਾਸਤ ਫਾਈਲ ਕਰ ਦਿਓ। ਉਹ ਕਹਿੰਦੇ ਇਹਦਾ ਫੈਸਲਾ ਕਰੋ, ਇਨਸਾਫ ਦਿਓ। ਸੋ ਕੋਰਟ ਦੇ ਹੁਕਮਾਂ ਨੂੰ ਕਿਤੇ ਨਾ ਕਿਤੇ ਇਹ ਜਿਹੜੇ ਅਧਿਕਾਰੀ ਆ, ਜਿਹੜੇ ਅਫਸਰ ਹੈ, ਖਾਸ ਕਰਕੇ ਪੁਲਿਸ ਦੇ ਅਧਿਕਾਰੀ, ਇਹਨਾਂ ਨੂੰ ਸਿੱਕੇ ਟੰਗ ਰਹੇ ਆ। ਤੇ ਇਹ ਸਾਰੇ ਮਸਲਿਆਂ ਨੂੰ ਲੈ ਕੇ 20 ਜੁਲਾਈ ਨੂੰ ਇੱਕ ਕਾਨਫਰੰਸ ਬਠਿੰਡੇ ਦੇ ਵਿੱਚ ਅਸੀਂ ਆਯੋਜਨ ਕਰ ਰਹੇ ਹਾਂ। ਤਾਂ ਮੈਂ ਅਪੀਲ ਕਰੂੰਗਾ ਸਾਰੇ ਦੇਸ਼ ਵਾਸੀਆਂ ਨੂੰ ਕਿ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਕਰਕੇ ਚੋਣ ਕਮਿਸ਼ਨ ਦੇ ਫੈਸਲੇ ਦੇ ਖਿਲਾਫ ਲਾਮਬੰਦੀ ਜਿਹੜੀ ਹੈ ਉਹ ਕਰੋ।
ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਇਹ ਬੀਜੇਪੀ ਦਾ ਏਜੰਡਾ ਹੈ, ਲੁਕਵਾਂ ਏਜੰਡਾ ਹੈ ਡਿਕਟੇਟਰਸ਼ਿਪ ਦਾ?
ਦੇਖੋ, ਅੱਜ ਤੋਂ ਬਹੁਤ ਸਾਲ ਪਹਿਲਾਂ 34 ਨੁਕਾਤੀ ਪ੍ਰੋਗਰਾਮ ਆਰਐਸਐਸ ਨੇ ਜਾਰੀ ਕੀਤਾ ਸੀ।
ਪ੍ਰਿੰਟ ਵੀ ਛਪ ਕੇ ਬਾਹਰ ਆਇਆ।
ਉਹ ਜਿਹੜਾ ਸੀਗਾ ਇਹਨਾਂ ਨੇ ਜਾਰੀ ਕੀਤਾ ਸੀ, ਉਹ ਕਿਤੇ ਨਾ ਕਿਤੇ ਲੀਕ ਹੋ ਗਿਆ ਸੀ ਤੇ ਬਹੁਤ ਸਾਰੇ ਅਖਬਾਰਾਂ 'ਚ ਵੀ, ਅੱਜ ਦੀ ਆਵਾਜ਼, ਬਹੁਤ ਸਾਰੇ ਅਖਬਾਰਾਂ ਤੋਂ ਛਪਿਆ ਸੀ।
ਲੀਕ ਹੋ ਗਿਆ।
ਉਹਦੇ ਵਿੱਚ ਅੱਜ ਜਿਹੜਾ ਪੰਜਾਬ ਨਸ਼ੇ ਦੇ ਵਿੱਚ ਡੁੱਬਿਆ ਹੋਇਆ ਹੈ, ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਉਸ ਨਸ਼ੇ ਦੇ ਜ਼ੋਰ ਤੇ ਆਮ ਆਦਮੀ ਪਾਰਟੀ ਜਾਣੀ ਕੇਜਰੀਵਾਲ ਐਂਡ ਕੰਪਨੀ ਨੇ ਨਸ਼ਾ ਖਤਮ ਕਰਨ ਦੇ ਨਾਂ ਤੇ ਆਪਦੀ ਸਰਕਾਰ ਬਣਾਈ। ਉਸ ਏਜੰਡੇ ਦੇ ਵਿੱਚ ਸਾਰਾ ਕੁਝ ਸੀ ਇਹ ਕਿ ਜਿਹੜੇ ਠੇਕੇ ਆ ਸ਼ਰਾਬ ਦੇ, ਉਹ ਦਲਿਤ ਬਸਤੀਆਂ ਦੇ ਨੇੜੇ ਖੋਲ੍ਹੇ ਜਾਣ। ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਬਹੁਤ ਸਾਰੇ ਠੇਕੇ ਜਿਹੜੇ ਆ ਦਲਿਤ ਬਸਤੀਆਂ ਦੇ ਕੋਲੇ ਖੋਲ੍ਹੇ। ਪੰਜਾਬ ਦੇ ਵਿੱਚ ਵੀ ਐਸੀ ਪਾਲਿਸੀ ਹੈ, ਨਸ਼ਾ ਬੱਚਿਆਂ ਨੂੰ ਵੰਡਿਆ ਜਾਵੇ, ਟੌਫੀਆਂ ਰਾਹੀਂ ਵੰਡਿਆ ਜਾਵੇ।
ਨਹੀਂ, ਤੁਸੀਂ ਕਹਿਣਾ ਚਾਹੁੰਦੇ ਵੀ ਆਮ ਆਦਮੀ ਪਾਰਟੀ ਵੀ ਉਹਦਾ ਵਿੰਗ ਹੈ ਬੀਜੇਪੀ ਦਾ?
ਇਹ ਸਾਰੀਆਂ ਚੀਜ਼ਾਂ। ਦੇਖੋ, ਆਰਐਸਐਸ ਦਾ ਪੱਕਾ ਵਰਕਰ ਹੈ, ਪੇਡ ਵਰਕਰ ਹੈ ਕੇਜਰੀਵਾਲ। ਔਰ ਕੇਜਰੀਵਾਲ ਨੇ ਸਭ ਤੋਂ ਪਹਿਲਾਂ ਜਦੋਂ ਇਹ ਐਜੂਕੇਸ਼ਨ ਸੀਗਾ, ਉਦੋਂ ਇਹਨਾਂ ਨੇ ਐਂਟੀ ਰਿਜ਼ਰਵੇਸ਼ਨ ਮੂਵਮੈਂਟ ਖੜੀ ਕੀਤੀ ਸੀ, ਜਿਹਦਾ ਨਾਂ ਸੀ ਇਕੁਅਲ ਓਪਰਚੁਨਿਟੀ ਐਂਡ ਇਦਾਂ ਦਾ ਨਾਂ ਰੱਖ ਕੇ ਇਹਨੇ ਨੌਜਵਾਨਾਂ ਨੂੰ ਭੜਕਾਇਆ ਸੀ। ਤੇ ਵੀਪੀ ਸਿੰਘ ਦੀ ਸਰਕਾਰ ਵੇਲੇ ਜਦੋਂ ਮੰਡਲ ਕਮਿਸ਼ਨ ਆਇਆ ਸੀ ਤਾਂ ਕੇਜਰੀਵਾਲ ਨੇ ਨੌਜਵਾਨ ਮੁੰਡਿਆਂ ਨੂੰ ਭੜਕਾ ਕੇ ਦੇਸ਼ ਦੇ ਵਿੱਚ ਅੱਗ ਲਵਾਈ ਸੀ। ਕਾਲਜਾਂ ਦੇ ਵਿੱਚ ਮੁੰਡੇ ਕੁੜੀਆਂ ਅੱਗ ਲਾ ਲਾ ਕੇ ਮੱਚੇ ਸੀ। ਇਹ ਉਹ ਕੇਜਰੀਵਾਲ ਹੈ। ਸੋ ਐਂਟੀ ਰਿਜ਼ਰਵੇਸ਼ਨ ਅਸੀਂ ਉਦੋਂ ਤੋਂ ਹੀ ਕਿਹਾ ਸੀਗਾ ਕਿ ਇਹ ਆਰਐਸਐਸ ਦਾ ਬੰਦਾ ਹੈ।
ਮੰਡਲ ਕਮਿਸ਼ਨ ਦੀ ਰਿਪੋਰਟ ਉਦੋਂ ਸੀ, ਉਹਦੇ ਖਿਲਾਫ ਇਹਨਾਂ ਨੇ ਪ੍ਰਚਾਰ ਕੀਤਾ।
ਇਹ ਆਰਐਸਐਸ ਦਾ ਬੰਦਾ ਹੈ। ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ ਔਰ ਬੀਜੇਪੀ ਦੇ ਸਾਰੇ ਦਾ ਪੰਜਾਬ ਸਾਰੇ ਕੰਮ ਹੋ ਰਹੇ ਹੈ। ਨਹੀਂ ਤੇ ਬੀਜੇਪੀ ਦੀ ਜੇ ਟੀਮ ਨਾ ਹੁੰਦੀ, ਆਰਐਸਐਸ ਦੀ ਟੀਮ ਨਾ ਹੁੰਦੀ, ਤਾਂ ਕਿਸਾਨਾਂ ਨੂੰ ਡਾਂਗਾ ਮਾਰ ਕੇ ਮੋਰਚੇ ਤੋਂ ਜ਼ਰੂਰ ਉਠਾਉਂਦੇ, ਕਾਂਗਰਸ ਦੀ ਸਰਕਾਰ ਸੀ ਤੇ ਕਿਸਾਨ ਬੈਠੇ ਰਹੇ ਇੱਕ ਸਾਲ, ਪੰਜਾਬ ਦੀ ਸਰਕਾਰ ਨੇ ਕੁਝ ਨਹੀਂ ਕੀਤਾ, ਕਿਉਂਕਿ ਇਹ ਸਾਬਤ ਕੀਤਾ ਕਿ ਆਮ ਆਦਮੀ ਪਾਰਟੀ, ਭਗਵੰਤ ਮਾਨ ਹੋਰੀ ਸਾਰੇ ਬੀਜੇਪੀ ਦਾ ਹੀ ਇੱਕ ਵਿੰਗ ਹੈ। ਬੀਜੇਪੀ ਵਾਲਿਆਂ ਨੇ ਕਿਹਾ, ਅਮਿਤ ਸ਼ਾਹ ਨੇ ਹੁਕਮ ਦਿੱਤਾ, ਕਿਸਾਨਾਂ ਦੇ ਡੰਡੇ ਮਾਰੋ ਤੇ ਉਠਾਓ। ਮਿੰਟੋ ਮਿੰਟੀ ਮੋਰਚਾ ਚੱਕ ਕੇ ਖਤਮ ਕਰਤਾ ਕਿਸਾਨਾਂ ਦਾ, ਟਰਾਲੀਆਂ ਚੋਰੀ ਕਰਕੇ ਲੈ ਗਏ, ਉਹਨਾਂ ਦਾ ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਹੁਣ ਉਹ ਕਿਸਾਨ ਵਿਚਾਰੇ ਜਦੋਂ ਐਮਐਲਏ ਇਹਨਾਂ ਦੇ ਜਾਂਦੇ ਆ, ਇਹਨਾਂ ਨੇ ਸਿਖਾਇਆ ਸੀ, ਇਹੀ ਕਹਿੰਦੇ ਹੁੰਦੇ ਸੀ, ਭਗਵੰਤ ਮਾਨ ਹੀ ਕਹਿੰਦਾ ਹੁੰਦਾ ਸੀ, "ਰੋੜਾ तो रोड़ा है, कहाँ से आता है पता नहीं", ਇਦਾਂ ਦੀਆਂ ਗੱਲਾਂ ਕਰਦਾ ਹੁੰਦਾ ਸੀ ਕਿ ਲੋਕਾਂ ਨੂੰ ਸਵਾਲ ਪੁੱਛੋ ਤੁਸੀਂ, ਮਿਨਿਸਟਰਾਂ ਨੂੰ, ਐਮਐਲਏ ਨੂੰ ਸਵਾਲ ਪੁੱਛੋ।
ਇਹ ਜਿਹੜੀ ਇਥੋਂ ਦੀ ਹੈਗੀ ਆਪ ਸਰਕਾਰ ਹੈ, ਸਟੇਟ ਸਰਕਾਰ ਹੈ, ਕਿ ਉਹ ਵੀ ਦਲਿਤ ਵਿਰੋਧੀ ਹੈ?
ਦੱਸੋ ਜੀ, ਇਹ ਪਹਿਲਾਂ ਮੈਂ ਕਹਿ ਚੁੱਕਿਆ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਟੋਟਲ ਹੀ ਦਲਿਤ ਵਿਰੋਧੀ ਹੈ। 40% ਐਸਸੀ ਭਾਈਚਾਰੇ ਦੇ ਖਿਲਾਫ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ। ਪਿਛਲੇ ਦਿਨੀ ਮਜ਼ਦੂਰਾਂ ਦੇ ਖਿਲਾਫ ਫੈਸਲਾ ਲਿਆ ਕਿ ਮਜ਼ਦੂਰਾਂ ਨੂੰ 12 ਘੰਟੇ ਕੰਮ ਕਰਨਾ ਪਊਗਾ। ਐਸਸੀ ਬੱਚਿਆਂ ਦਾ ਵਜ਼ੀਫਾ, ਐਸਸੀ ਕਾਰਪੋਰੇਸ਼ਨ ਨੂੰ ਕੋਈ ਫੰਡ ਨਹੀਂ ਦਿੱਤਾ। ਐਸਸੀ ਅੱਜ ਤੱਕ ਦੱਸਣ ਇਹ ਐਸਸੀ ਜਿਹੜਾ ਇਹਨਾਂ ਨੇ ਐਸਸੀ ਏਜੰਡਾ ਕਿਹੜਾ ਲਾਗੂ ਕੀਤਾ? ਜਿਹੜੇ ਇੱਕ ਐਸਸੀ ਵਿਭਾਗ ਹੈ, ਸਮਾਜ ਭਲਾਈ ਵਿਭਾਗ ਐਸਸੀ ਭਾਈਚਾਰੇ ਦਾ, ਉਹ ਭਾਈ ਅੱਜ ਤੱਕ ਉਹਨਾਂ ਦੇ ਕੋਲੇ ਸਟਾਫ ਪੂਰਾ ਨਹੀਂ ਹੈ, ਉਹਨਾਂ ਦੇ ਕੋਲੇ ਸਟਰਕਚਰ ਪੂਰਾ ਨਹੀਂ ਹੈ। ਇੱਕ ਇੱਕ ਤਹਿਸੀਲ ਭਲਾਈ ਅਫਸਰ ਦੇ ਕੋਲ ਤਿੰਨ ਤਿੰਨ ਚਾਰ ਚਾਰ ਜਗ੍ਹਾ ਦਾ ਚਾਰਜ ਹੈ, ਜ਼ਿਲ੍ਹਾ ਭਲਾਈ ਅਫਸਰ ਦੇ ਕੋਲ ਤਿੰਨ ਤਿੰਨ ਜ਼ਿਲ੍ਹਿਆਂ ਦਾ ਚਾਰਜ ਹੈ। ਤਾਂ ਵੀ ਇਹ ਐਂਟੀ ਸ਼ਡਿਊਲ ਕਾਸਟ ਸਰਕਾਰ ਬਣੀ ਹੈ, ਐਂਟੀ ਦਲਿਤ ਜਿਹੜੀ ਸਰਕਾਰ ਬਣੀ ਹੈ, ਤੋਂ ਇਸ ਕਰਕੇ ਸਾਰੀਆਂ ਗੱਲਾਂ ਤੋਂ ਅਸੀਂ ਪਹਿਲਾਂ ਹੀ
ਤੁਹਾਡੀ ਗੱਲ ਤੋਂ ਇੱਕ ਗੱਲ ਹੋਰ ਆ, ਉਹ ਇੱਕ ਉਹਦਾ ਨਾ ਵਜ਼ੀਫਾ ਮਿਲਦਾ ਹੈ ਅੰਬੇਡਕਰ ਸਕੀਮ ਦੇ ਤਹਿਤ ਔਰ ਇਸੇ ਡਿਪਾਰਟਮੈਂਟ ਦੇ ਥਰੂ ਆਉਂਦਾ ਹੈ। ਜਿਹੜੇ ਬੱਚਿਆਂ ਦਾ ਕਿਤੇ ਵਜ਼ੀਫਾ ਨਹੀਂ ਆਉਂਦੇ, ਉਹ ਕਿਤੇ ਨਾ ਕਿਤੇ ਉਹ ਯੂਨੀਵਰਸਿਟੀ ਜਾਂ ਕਿਸੇ ਉੱਚ ਵਿੱਦਿਆ ਵਾਸਤੇ ਐਡਮਿਸ਼ਨ ਤਾਂ ਲੈ ਲੈਂਦੇ ਆ, ਪਰ ਉਹ ਆ ਨਹੀਂ ਰਿਹਾ, ਵਜ਼ੀਫਾ ਨਹੀਂ ਆਉਂਦਾ, ਫਿਰ ਉਹ ਸਰਟੀਫਿਕੇਟ ਨਹੀਂ ਦਿੰਦੇ।
ਇਸ ਦੇ ਲਈ ਅਸੀਂ ਪਿਛਲੇ ਐਸਸੀ ਚੋਣ ਕਮਿਸ਼ਨ ਦੇ ਵੇਲੇ, ਪਿਛਲੀ ਸਰਕਾਰ ਦੇ ਵੇਲੇ ਐਸਸੀ ਚੋਣ ਕਮਿਸ਼ਨ ਪੰਜਾਬ ਦਾ ਚੇਅਰਮੈਨ ਸੀਗਾ ਰਜੇਸ਼ ਬਾਘਾ ਜੀ। ਪੋਸਟ ਮੈਟ੍ਰਿਕ ਸਕਾਲਰ ਸਕੀਮ ਦੇ ਲਈ ਅਸੀਂ ਲੰਬੀ ਲੜਾਈ ਲੜੀ, ਪਰ ਚੋਣ ਕਮਿਸ਼ਨ ਜਿਹੜੇ ਹੈਗੇ ਆ, ਐਸਸੀ ਕਮਿਸ਼ਨ ਦੇ ਚੇਅਰਮੈਨ ਰਜੇਸ਼ ਬਾਘਾ ਦਾ ਜ਼ਿਕਰ ਮੈਂ ਕਰਨਾ ਜ਼ਰੂਰ ਚਾਹੂੰਗਾ। ਉਹਨਾਂ ਨੇ ਪੂਰਾ ਇੰਟਰਸਟ ਲਿਆ ਕਿ ਅਸੀਂ ਪ੍ਰਾਈਵੇਟ ਜਿਹੜੇ ਕਾਲਜਾਂ ਵਾਲੇ ਆ, ਉਹ ਬੱਚਿਆਂ ਦਾ ਦਾਖਲਾ ਲੈ ਲੈਂਦੇ ਆ, ਦਾਖਲਾ ਕਰਾ ਕੇ ਉਦੋਂ ਬਾਅਦ ਕਹਿੰਦੇ ਵੀ ਤੁਸੀਂ ਇੰਨੇ ਪੈਸੇ ਪਹਿਲਾਂ ਭਰੋ। ਜੇ 50,000 ਭਰਨ ਵਾਸਤੇ ਹੋਵੇ ਇੱਕ ਮਜ਼ਦੂਰ ਦੇ ਬੱਚੇ ਕੋਲੇ, ਤਾਂ ਫਿਰ ਉਹਨੂੰ ਬਈ ਉਹ ਵਜ਼ੀਫਾ ਲੈਣ ਦੀ ਕੀ ਲੋੜ ਹੈ? ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲਦੀ, ਫਿਰ ਉਹਨਾਂ ਦੇ ਸਰਟੀਫਿਕੇਟ ਰੱਖ ਲੈਂਦੇ ਆ। ਅਸੀਂ ਇਹ ਬਹੁਤ ਸਾਰੀ ਲੰਬੀ ਲੜਾਈ ਇਸ ਤੇ ਲੜੀ ਹੈ। ਪੋਸਟ ਮੈਟ੍ਰਿਕ ਸਕਾਲਰ ਸਕੀਮ ਦੇ ਤਹਿਤ ਘੁਟਾਲਾ ਹੋਇਆ ਵੱਡਾ, ਉਹ 'ਚ ਬਹੁਤ ਸਾਰੇ ਲੋਕ, ਬਹੁਤ ਸਾਰੇ ਆਈਏਐਸ ਅਫਸਰ, ਅਧਿਕਾਰੀ ਫਸੇ ਵੀ ਹੈ, ਇਨਕੁਆਇਰੀ ਜਾਂਚ ਹਲੇ ਜਿਹੜੀ ਉਹ ਚੱਲ ਰਹੀ ਹੈ। ਤੋ ਇਸ ਕਰਕੇ ਇਹ ਜਿਹੜੀ ਹੈ ਸਕਾਲਰਸ਼ਿਪ ਸਕੀਮ ਹੈ, ਇਹ ਸਕੀਮ ਸੀਗੀ ਸੈਂਟਰਲ ਗਵਰਨਮੈਂਟ ਦੀ, ਕਾਂਗਰਸ ਦੇ ਵੇਲੇ ਇਹ ਲਾਗੂ ਹੋਈ ਸੀ। ਤਾਂ ਇਹਦੀ ਪਾਰਦਰਸ਼ਤਾ ਕੀ ਹੈ, ਕਾਲਜ ਨੂੰ ਕਰਨੀ ਚਾਹੀਦੀ ਹੈ।
ਇਹ ਜ਼ਿੰਮੇਵਾਰੀ ਕਾਲਜ ਦਾ ਕੰਮ ਹੁੰਦਾ ਫਾਰਮ ਭਰਨੇ। ਫਾਰਮ ਭਰੇ, ਬੱਚਿਆਂ ਨੂੰ ਕੀ ਪਤਾ ਕੀ ਕਰਨਾ ਸੀ, ਤੋ ਬੱਚਿਆਂ ਨੂੰ ਕਹਿੰਦੇ ਤੁਸੀਂ ਸਾਈਟ ਤੋਂ ਜਾ ਕੇ ਭਰੋ, ਕਈ ਬੱਚਿਆਂ ਨੂੰ ਭਰਨਾ ਨਹੀਂ ਆਉਂਦਾ। ਤੋ ਇਹ ਕਾਲਜ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ।
ਇੱਕ ਹੋਰ ਮੁੱਦਾ ਉਠਾਉਣ ਵਾਲਾ ਵੀ ਹੈਗਾ ਜੀ, ਜਿਵੇਂ ਉਹ ਵਜ਼ੀਫਾ ਹੈ, ਉਹ ਸੰਸਥਾ ਲੈ ਗਈ, ਕਾਲਜ ਲੈ ਗਿਆ, ਪਰ ਬੱਚੇ ਦਾ ਉਹਦੇ ਚ ਇੱਕ ਮੇਨਟੇਨੈਂਸ ਫੰਡ ਹੈ, ਉਹ ਬੜਾ ਥੋੜਾ ਹੈ। ਜਿਵੇਂ ਇਹ ਕਹਿ ਲਓ ਵੀ ਜੇ ਲੱਖ ਰੁਪਇਆ ਉਹਨਾਂ ਨੇ ਵਜ਼ੀਫਾ ਪਾਇਆ ਤਾਂ ਉਹ ਚ 2-4000 ਰੁਪਇਆ ਹੁੰਦਾ, 2000 ਰੁਪਇਆ, ਉਹ 2000 ਰੁਪਇਆ ਸਾਲ ਸਟੂਡੈਂਟ ਕਿਵੇਂ ਸਾਰੂਗਾ?
ਦੇਖੋ, ਅਸੀਂ
ਮੇਨਟੇਨੈਂਸ ਫੰਡ, ਉਹਨੂੰ ਮੇਨਟੇਨੈਂਸ ਫੰਡ ਸਿਰਫ ਉਹੀ ਬੱਚੇ ਨੂੰ ਦਿੱਤਾ ਜਾਂਦਾ, ਦੂਸਰਾ ਨਹੀਂ।
ਜਿਹੜੇ ਵਜ਼ੀਫੇ ਹੈ, ਮੇਨਟੇਨੈਂਸ ਫੰਡ ਹੈ, ਇਹ ਸਾਰੀਆਂ ਚੀਜ਼ਾਂ ਜਦੋਂ ਕਾਂਗਰਸ ਦੀ ਗਵਰਨਮੈਂਟ ਸੀ ਉਸ ਟਾਈਮ ਚੱਲੀਆਂ ਸੀ ਤੇ ਉਦੋਂ ਬਾਅਦ ਕਿਸੇ ਨੇ ਵਧਾਈਆਂ ਨਹੀਂ, ਉਦੋਂ ਬਾਅਦ ਕਿਸੇ ਨੇ ਛੇੜਿਆ ਹੀ ਨਹੀਂ।
ਮੋਡੀਫਾਈ ਕਰਨ ਦੀ ਲੋੜ ਹੈ।
ਇਹ ਸਾਰੀਆਂ ਚੀਜ਼ਾਂ ਨੂੰ ਮਹਿੰਗਾਈ ਦੇ ਸੂਚਕਾਂਕ ਨਾਲ ਜੋੜ ਕੇ ਵਧਾਉਣਾ ਚਾਹੀਦਾ ਹੈ ਕਿ ਮਹਿੰਗਾਈ ਦੇ ਸੂਚਕਾਂਕ ਨਾਲ ਜੋੜ ਕੇ ਇਸ ਚੀਜ਼ ਨੂੰ ਵਧਾਇਆ ਜਾਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੀ ਸਰਕਾਰ ਹੈ, ਜਿਹੜੀ ਐਂਟੀ ਸ਼ਡਿਊਲ ਕਾਸਟ, ਐਂਟੀ ਦਲਿਤ ਸਰਕਾਰ ਹੈਗੀ ਹੈ, ਬੀਜੇਪੀ ਦਾ ਇਹ ਵਿੰਗ ਹੈਗਾ, ਆਰਐਸਐਸ ਦਾ ਇਹ ਵਿੰਗ ਹੈਗਾ, ਆਮ ਆਦਮੀ ਪਾਰਟੀ ਆਰਐਸਐਸ ਦੇ ਇਸ਼ਾਰੇ ਤੇ ਕੇਜਰੀਵਾਲ ਸਾਰੇ ਫੈਸਲੇ ਲੈ ਰਹੇ।
ਧੰਨਵਾਦ ਜੀ ਗਹਿਰੀ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਧੰਨਵਾਦ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਉੱਚੀ ਦੇ
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ। ਨੈਸ਼ਨਲ ਦਲਿਤ ਮਹਾਂਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੈਸ਼ਨਲ ਦਲਿਤ ਮਹਾਂਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ।